ਨਾਲ ਹੀ ਨਾਲ ਅੱਜ ਅਸੀਂ ਵਿਸ਼ੇਸ਼ ਤੌਰ ਤੇ ਸਰਦਾਰ ਪਰਮਜੀਤ ਸਿੰਘ ਜੀ, ਜੋ ਕਿ ਏਐਸਆਈ ਹਨ ਔਰ ਪੀਸੀਆਰ ਫਗਵਾੜਾ 'ਚ ਸੇਵਾਵਾਂ ਨਿਭਾ ਰਹੇ ਹਨ, ਉਹਨਾਂ ਨੂੰ ਉਚੇਚੇ ਤੌਰ ਤੇ ਅੱਜ ਅਸੀਂ ਰੁਝੇਵਿਆਂ ਦੇ ਬਾਵਜੂਦ ਵੀ ਇੱਥੇ ਸੱਦਿਆ ਇੱਕ ਬਹੁਤ ਚੰਗੇ ਕਾਰਜ ਦੇ ਲਈ ਕਿ ਅਸੀਂ ਉਹਨਾਂ ਦਾ ਸਨਮਾਨ ਕਰ ਸਕੀਏ। ਸਾਰੇ ਮੇਰੇ ਵੀਰਾਂ ਨੂੰ ਪਤਾ ਹੈ ਕਿ ਪਿਛਲੇ ਕੁਝ ਸਮਾਂ ਪਹਿਲਾਂ ਇੱਕ ਘਟਨਾ ਵਾਪਰੀ ਕਿ ਰਾਤ ਦੇ ਸਮੇਂ ਜਿਹੜਾ ਤਕਰੀਬਨ ਦੋ ਢਾਈ ਵਜੇ ਦਾ ਸਮੇਂ ਸੀ ਕਿ ਇੱਕ ਮੁਜਰਮ ਨੇ ਪੇਸ਼ੇਵਰ ਤਰੀਕੇ ਦੇ ਨਾਲ ਸਾਡੇ ਮਾਨਯੋਗ ਪ੍ਰਧਾਨ ਜੀ, ਜਿਨ੍ਹਾਂ ਦੀ ਦੁਕਾਨ ਮਦਨ ਮਿਊਜ਼ਿਕ ਸੈਂਟਰ ਦੇ ਨਾਮ ਤੇ ਹੈ, ਉਹਨਾਂ ਦੀ ਦੁਕਾਨ ਤੇ ਪੈਟਰੋਲ ਛਿੜਕ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਤੇ ਬਾਜ਼ਾਰ ਦੇ ਵਿੱਚ ਜਿਹੜਾ ਆਪਾਂ ਸਿਕਿਉਰਿਟੀ ਵਾਲਾ ਰੱਖਿਆ ਹੋਇਆ, ਉਸਨੇ ਨਾਲ ਹੀ ਪ੍ਰਧਾਨ ਜੀ ਨੂੰ ਫੋਨ ਕਰਕੇ ਇਤਲਾਹ ਦਿੱਤੀ ਤੇ ਉਸੇ ਐਕਸ਼ਨ ਦੇ ਨਾਲ ਸਰਦਾਰ ਪਰਮਜੀਤ ਸਿੰਘ ਨੂੰ ਜਦੋਂ ਇਹਨਾਂ ਨੇ ਇਤਲਾਹ ਦਿੱਤੀ ਕਿ ਡਿਊਟੀ ਤੇ ਸਨ ਔਰ ਉਸੇ ਨਾਲ ਹੀ ਪਹੁੰਚਣ ਤੇ ਉਹ ਜਿਹੜਾ ਵਾਕਿਆ ਹੋਣ ਤੋਂ, ਹਾਦਸਾ ਹੋਣ ਤੋਂ ਬਚ ਗਿਆ। ਔਰ ਉਸ ਦੇ ਨਾਲ ਜੇ ਉਹ ਵਾਕਿਆ ਹੋ ਜਾਂਦਾ ਤੇ ਪੂਰੇ ਬਾਜ਼ਾਰ ਨੂੰ ਵੀ ਅੱਗ ਫੈਲ ਸਕਦੀ ਸੀ, ਨਾਲ ਮੰਦਰ ਵੀ ਸੀ, ਉਹਦਾ ਵੀ ਨੁਕਸਾਨ ਹੋ ਸਕਦਾ ਸੀ। ਤੋ ਸੋ ਇਹਨਾਂ ਦੀ ਬਹਾਦਰੀ ਸਦਕਾ ਔਰ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਂਦਿਆਂ ਹੋਇਆਂ ਇਹਨਾਂ ਨੇ ਜਿਹੜਾ ਵਪਾਰ ਬਾਜ਼ਾਰ ਦੇ ਵਿੱਚ ਜੋ ਕਾਂਡ ਵਾਪਰਨ ਜਾ ਰਿਹਾ ਸੀ ਉਹਨੂੰ ਰੋਕਿਆ ਤੇ ਮੁਜਰਮ ਨੂੰ ਮੌਕੇ ਤੇ ਫੜ ਕੇ ਪੁਲਿਸ ਸਟੇਸ਼ਨ ਲੈ ਕੇ ਗਏ। ਸੋ ਅਸੀਂ ਸਾਰੇ ਹੀ ਜਿੰਨੇ ਦੁਕਾਨਦਾਰ ਵੀਰ ਹਨ ਸਿਨੇਮਾ ਰੋਡ ਮਾਰਕੀਟ ਐਸੋਸੀਏਸ਼ਨ ਦੇ, ਸ਼ਿਵਾਲਾ ਦਮੋਦਰਦਾਸ ਮੰਦਰ ਦੀ ਪ੍ਰਬੰਧਕ ਸਮਿਤੀ ਦੇ, ਇਹਨਾਂ ਦੇ ਅਤੀ ਧੰਨਵਾਦੀ ਹਾਂ। ਔਰ ਦੇਰ ਆਏ ਦਰੁਸਤ ਆਏ, ਕਿਉਂਕਿ ਸਮਾਂ ਸਾਰੇ ਹੀ ਬਿਜ਼ੀ ਰਹਿੰਦੇ ਨੇ, ਇਹ ਸਾਡੇ ਦੁਕਾਨਦਾਰ ਵੀਰ ਵੀ, ਤੇ ਕੁਛ ਟਾਈਮ ਜ਼ਰੂਰ ਪੈ ਗਿਆ, ਪਰ ਇਹ ਕਾਰਜ ਜਿਹੜਾ ਵਧੀਆ ਇਹ ਅੱਜ ਹੋਣ ਜਾ ਰਿਹਾ, ਉਹਦੇ ਲਈ ਅਸੀਂ ਸਰਦਾਰ ਪਰਮਜੀਤ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੈਂ ਆਪਣੇ ਦੁਕਾਨਦਾਰ ਵੀਰਾਂ ਨੂੰ ਵੀ ਇਸੇ ਤਰ੍ਹਾਂ ਗੁਜ਼ਾਰਿਸ਼ ਕਰਾਂਗਾ ਕਿ ਸਮੇਂ-ਸਮੇਂ ਤੇ ਜਦੋਂ ਵੀ ਕਿਤੇ ਆਪਣੇ ਤੇ ਕੋਈ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤੇ ਆਪਾਂ ਸਰਦਾਰ ਪਰਮਜੀਤ ਸਿੰਘ ਜੀ ਨੂੰ ਯਾਦ ਕਰੀਏ ਤੇ ਆਪਾਂ ਇਹਨਾਂ ਦੀਆਂ ਸੇਵਾਵਾਂ ਲਈਏ। ਇਹਨਾਂ ਨੇ ਸਾਡੇ ਨਾਲ ਆਸ਼ਵਾਸਨ ਕੀਤਾ ਕਿ ਅੱਗੇ ਤੋਂ ਵੀ ਕਦੇ ਵੀ ਕੋਈ ਇੱਦਾਂ ਦੀ ਭੀੜ ਪਏਗੀ ਤਾਂ ਉਹ ਆਪਣਾ ਡਿਊਟੀ ਨਿਭਾਉਣਗੇ। ਅਸੀਂ ਇਹਨਾਂ ਦੇ ਤਨਦੇਹੀ ਤੋਂ ਧੰਨਵਾਦ ਕਰਦੇ ਹਾਂ ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਚੰਦ ਸ਼ਬਦ ਕਹਿਣ ਕਿ ਆਪਾਂ ਜਿਹੜਾ ਸਨਮਾਨ ਦੀ ਕਾਰਵਾਈ ਜਿਹੜੀ ਆ ਕਰੀਏ। ਤੇ ਪ੍ਰਧਾਨ ਜੀ
ਪਰਮਾਰ ਮਾਰਕੀਟ ਵੱਲੋਂ ਸਰਦਾਰ ਪਰਮਜੀਤ ਸਿੰਘ ਪੀਸੀਆਰ ਦੇ ਏਐਸਆਈ ਹੈ, ਉਹਨਾਂ ਦਾ ਸਪੈਸ਼ਲ ਸਨਮਾਨ ਕੀਤਾ ਹੈਗਾ। ਪਿਛਲੇ ਦਿਨੀ ਇੱਕ ਸਾਡੇ ਸਿਨੇਮਾ ਰੋਡ ਤੇ ਘਟਨਾ ਹੋਣ ਜਾ ਰਹੀ ਸੀ, ਮੇਰੀ ਦੁਕਾਨ ਨੂੰ ਕੋਈ ਸ਼ਰਾਰਤੀ ਅਨਸਰ ਅੱਗ ਲਾ ਰਿਹਾ ਸੀ ਤੇ ਇਹਨਾਂ ਨੇ ਮੌਕੇ ਤੇ ਪਹੁੰਚ ਕੇ ਉਸ ਸ਼ਰਾਰਤੀ ਅਨਸਰ ਨੂੰ ਪਕੜਿਆ ਤੇ ਇੱਕ ਮੰਦਭਾਗੀ ਘਟਨਾ ਸ਼ਹਿਰ 'ਚ ਹੋਣ ਤੋਂ ਬਚ ਗਈ। ਪਰ ਮੈਨੂੰ ਇੱਕ ਥੋੜ੍ਹਾ ਜਿਹਾ ਹੋਰ ਕਸ਼ਟ ਵੀ ਹੈ ਕਿ ਇਹਨਾਂ ਨੇ ਤਾਂ ਬੜੀ ਮਿ- ਮਿਹਨਤ ਦੇ ਨਾਲ ਉਸ ਮੁਜਰਮ ਨੂੰ ਪਕੜਿਆ, ਪਰ ਪਤਾ ਨਹੀਂ ਪੁਲਿਸ ਦੀ ਹੋਰ ਕਿਹੜੀ ਮਜਬੂਰੀ ਰਹੀ ਕਿ ਉਹਦੀ ਜ਼ਮਾਨਤ ਦੂਸਰੇ ਦਿਨ ਹੋ ਗਈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਦੇਖੋ, ਐਡਾ ਵੱਡਾ ਜੁਰਮ ਸੀ, ਪਰ ਉਹਦੇ ਤੇ ਅ, ਸ਼ਾਇਦ ਵੀ ਕੋਈ ਵਧੀਆ ਧਾਰਾ ਨਹੀਂ ਲੱਗੀ, ਇਸ ਕਰਕੇ ਉਹ ਛੁੱਟ ਗਿਆ।
ਪ੍ਰਧਾਨ ਸਾਹਿਬ ਤੇ ਮੇਨ ਬਾਜ਼ਾਰ ਦੇ ਸਾਰੇ ਮੈਂਬਰਾਂ ਨੇ ਇਸ ਸੰਬੰਧ 'ਚ ਕੀਤਾ ਵੀ ਪਿਛਲੀ ਵਾਰੀ ਘਟਨਾ ਵਾਪਰਨ ਲੱਗੀ, ਮੰਦਰ ਦੇ ਸਾਹਮਣੇ ਇੱਟਾਂ ਮਾਰੀਆਂ ਉਹਨਾਂ ਨੇ ਸ਼ਟਰ ਦੇ ਵਿੱਚ। ਉਹ ਸ਼ਰਾਰਤੀ ਅਨਸਰ ਸੀਗਾ ਉਹ, ਕਰੀਬ ਦੋ ਢਾਈ ਵਜੇ ਰਾਤ ਨੂੰ, ਤੇ ਪ੍ਰਧਾਨ ਸਾਹਿਬ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਫੜਿਆ ਫੜਿਆ ਵਾ ਕਿ ਥਾਣੇ ਦਿੱਤਾ ਉਹਨਾਂ ਨੂੰ, ਉਹ ਮਤਲਬ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰ ਸਕੇ। ਸਾਰੇ ਜਿੰਨੇ ਵੀ ਬਾਜ਼ਾਰ ਦੇ ਪਤਵੰਤੇ ਸੱਜਣਾ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਆ। ਅੱਗੇ ਤੋਂ ਇਹਨਾਂ ਨਾਲ ਅਸੀਂ ਵਾਅਦਾ ਕਰਦੇ ਹਾਂ, ਜੋ ਵੀ ਕੋਈ ਇੱਦਾਂ ਦੀ ਘਟਨਾ ਵਾਪਰਨ ਤੋਂ ਫੌਰਨ ਐਕਸ਼ਨ ਕੀਤਾ ਜਾਊਗਾ। ਧੰਨਵਾਦ ਜੀ।